ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਵਿਖਾਉਣੀਆਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਮੱਝਾਂ ਦੋਵੇਂ ਤੁਹਾਨੂੰ ਬੱਚੇ ਵਾਲੀਆਂ ਦਿਖਾਉਣੀਆਂ।
ਇੱਕ ਤਾਂ ਤਾਜੀ ਸੂਈ ਹੈ ਨੀਲੀ ਦੀ, ਪੰਜ ਚਾਰ ਦਿਨ ਹੋਏ।
ਗੱਲਬਾਤ ਹੁਣ ਆਪਾਂ ਸੋਨੂ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਬੜੀ ਧੁੰਦ ਪਈ ਜੀ ਅੱਜ ਦੇ।
ਧੁੰਦ ਤੁਹਾਨੂੰ ਪਤਾ ਹੁਣ ਧੁੰਦ ਦੇ ਦਿਨ ਆ, ਧੁੰਦ ਵੀ ਪੈਣੀ ਆ।
ਹਾਂ, ਚਲੋ ਹੈਗੀ ਦੋ ਚਾਰ ਦਸ ਦਿਨ ਪੈ ਜੂਗੀ।
ਹਾਂਜੀ, ਚਲੋ ਨਾਮ ਦੱਸ ਦੇ ਕਰੀਏ
ਨਾਮ ਸੋਨੂ ਸ੍ਰੀ ਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ। ਵੇਚਤਾ ਕੱਲ੍ਹ ਵਾਲਾ ਮਾਲ ਫਿਰ?
ਕੱਲ੍ਹ ਵਾਲਾ ਤੇ ਮਿੰਟੋ ਮਿੰਟ ਵੇਖਿਆ, ਉਹਦੇ ਫੋਨ ਅਜੇ ਤੱਕ ਆਉਂਦੇ ਜੀ ਮੰਨ ਲਓ, ਤੇ ਕਿਸੇ ਦੇ ਸਾਢੇ ਤਿੰਨ ਚਾਰ ਵਜੇ ਫੋਨ ਆਉਂਦੇ ਜੀ, ਲੋਕੀ ਉੱਠ ਪੈਂਦੇ ਤੜਕੇ ਆ ਤੇ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਚਲੋ ਤੇ ਸ਼ੁਰੂਆਤ ਫਿਰ ਆ ਜਿਹੜੀ ਹੈ।
ਆ ਨੀਲੀ ਤੋਂ ਕਰ ਲਓ। ਇਹਦਾ ਸੂਈ ਨੂੰ ਹੋ ਗਏ ਜੇ ਪੰਜ ਛੇ ਦਿਨ। ਆਹ ਕੱਟਾ ਜਿਹਦਾ।
ਅੱਛਾ, ਕੱਟਾ ਹੈ ਮਗਰ ਨੀਲੀ ਦਾ।
ਹਾਂ, ਪੰਜ ਕੁ ਦਿਨ ਹੋਏ ਸੂਈ ਨੂੰ, ਛੇ ਦਿਨ ਅਜੇ।
ਠੀਕ ਹੈ ਜੀ। ਤੇ ਕਿੰਨਾ ਜਿਹਦੇ ਕੋਲ ਦੁੱਧ ਤਿਆਰ?
ਇਹ ਦੁੱਧ ਸੱਤ ਕਿਲੋ ਹੋਊਗਾ।
ਸੱਤ ਕੁ ਕਿਲੋ ਹੈਗਾ ਵਾ।
ਹਾਂ, ਅਜੇ ਤਿਆਰ ਹੀ ਸੂਈ ਨੂੰ ਚਾਰ ਪੰਜ ਦਿਨ ਹੋਏ ਸਾਰੇ ਦੇ।
ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਈ ਘਰ ਵਾਲੇ ਜਾਂਦੇ ਦਸ ਕਿਲੋ ਗਿਆਰਾਂ ਕਿਲੋ ਦਿੰਦੀ ਰਹੀ ਆ, ਉਹਦਾ ਅੱਠ ਨੌ ਕਿਲੋ ਆਰਾਮ ਨਾਲ ਕੱਢੀ ਜਾਊਗੀ ਨਾ।
ਅੱਛਾ, ਲਿਆ ਖੋਲੋ। ਹਾਂ, ਫਿਰ ਤੋੜੀਏ। ਅੱਠ ਨੌ ਕਿਲੋ ਕਹਿੰਦੇ ਕਿ ਰਮਾਨ ਨਾਲ ਦੁੱਧ ਜਿਹੜਾ ਚਵਾਈ ਜਾਊਗੀ। ਬਾਕੀ ਛੋਟਾ ਸਿੰਗ ਆ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤਾਜੀ ਸੂਈ ਆ, ਮਗਰ ਇਹਦੇ ਕੱਟਾ।
ਤੇ ਕੱਦ ਵੀ ਵਧੀਆ ਠੀਕ ਹੈ, ਬਹੁਤਾ ਵੱਡਾ ਨਹੀਂ ਹੋਊਗਾ।
ਕੱਦ ਜਿਹੜਾ ਠੀਕ ਹੈ, ਜਿਹੜਾ ਨਾ ਤੇ ਬਹੁਤਾ ਵੱਡਾ ਹੈ ਤੇ ਨਾ ਤੇ ਬਹੁਤਾ ਛੋਟਾ। ਇੱਕ ਮਿੰਟ ਰੁਕ ਵੀਰ ਜੀ, ਥਣ ਦਿਖਾ ਦਈਏ ਇਹਦੇ ਲਾਗੇ ਤੋਂ। ਆਹ ਦੇਖ ਸਕਦੇ ਥਣ। ਤੇ ਬਾਕੀ ਅੱਖਾਂ ਇਹਦੀਆਂ ਦੋਵੇਂ ਬਿੱਲੀਆਂ ਵਾ ਤੇ ਨੀਲੀ ਦੀਆਂ ਨਿਸ਼ਾਨੀਆਂ ਜਿਹੜੀਆਂ ਸਾਰੀਆਂ ਹੀ ਪੂਰੀਆਂ ਵਾ।
ਅੱਖਾਂ ਬਿੱਲੀਆਂ ਦੋਵੇਂ ਹੀ।
ਠੀਕ ਹੈ, ਲੈ ਜਾਓ। ਬਾਕੀ ਥੱਲਿਆਂ ਬੜੀ ਸਫਾਈ ਜਿਹਾ ਜਿੰਨੀ ਵੀ ਆ ਬਾਕੀ।
ਘਰ ਵਾਲੇ ਭਾਈ ਬਾਰਾਂ ਕਿਲੋ ਦੇ ਦੁੱਧ ਗਿਆਰਾਂ ਚੋਂਦੇ ਰਹੇ ਆ, ਪਰ ਆਪਾਂ ਦੋ ਕਿਲੋ ਘੱਟ ਹੀ ਰੱਖਦੇ ਆ।
ਅੱਛਾ, ਠੀਕ ਹੈ ਜੀ।
ਚੋਣ ਇੱਕ ਨੰਬਰ ਦੀ ਲੱਗੀ ਜੇ।
ਤੇ ਮੁੱਲ
ਮੁੱਲ ਭਾਜੀ ਆ ਤਰਵੰਜਾ ਹਜ਼ਾਰ ਦੇ।
ਤਰਵੰਜਾ ਹਜ਼ਾਰ ਕਰਨਾ ਮਾਨਤਾਨ ਮੌਕੇ ਤੇ ਹੋਰ
ਹਾਂ, ਦੋ ਹਜ਼ਾਰ ਇਕਵੰਜਾ ਦੇ ਦਾਂਗੇ ਭਾਜੀ।
ਇਕਵੰਜਾ ਹਜ਼ਾਰ ਦੀ।
ਹਾਂ, ਵੇਖੋ ਥੱਲੇ ਮਹੀਂ ਸਾਫ ਸਾਰੀ, ਵੇਖੋ ਕਿੰਨੀ ਵਧੀਆ ਮਹੀਂ ਆ। ਇਹ ਲੈ ਹੁਣ ਮੈਲਾ ਮੂਲਾ ਬੰਨ ਤੁਹਾਨੂੰ ਪਤਾ ਬੂਟੇ ਆ ਜੂਗੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਥੋੜਾ ਹਨੇਰਾ ਜਿਹਾ ਨਾ।
ਹਾਂ, ਦੇਖ ਸਕਦੇ। ਬਾਕੀ ਇਹ ਧੁੰਦ ਵੀ ਕਾਫੀ ਪਈ ਹੈ, ਸਵੇਰੇ ਸਵੇਰ ਦਾ ਟਾਈਮ ਹੈ ਅੱਜ ਨਾਲੇ। ਤੇ ਹੁਣ ਵਿਦਿਆ ਜਿਹੜੀ ਦੂਸਰੇ ਨੰਬਰ ਤੇ ਆ,
ਇਹਦੀ ਕੱਟੀ ਆ ਜਿਹਨੂੰ ਕੋਈ ਸੂਈ ਨੂੰ ਵੀਹ ਦਿਨ ਲਾ ਲੇ, ਕੋਈ ਪੰਜੀ ਲਾ ਲੇ, ਕੋਈ ਮਹੀਨਾ ਲਾ ਲੇ।
ਆਹ ਤੁਹਾਡੇ ਸਾਹਮਣੇ ਹੀ ਆ, ਆਪਣੀ ਸਮਝ ਨਾਲ ਵੇਖ ਲਓ ਜਿੰਨੇ ਕੁ ਚਿਰ ਦੀ ਹੈਗੀ ਆ।
ਹਾਂ ਹਾਂਜੀ, ਛੋਟੀ ਜਿਹੀ ਕੱਟੀ ਵੀ।
ਤੇ ਇਹਦੇ ਵੀ ਥਣ ਤੁਹਾਨੂੰ ਲਾਗੇ ਤੋਂ ਦਿਖਾ ਦਈਏ, ਚੰਗੇ ਗੈਪ ਤੇ ਆ, ਥਣਾਂ ਦਾ ਸਾਈਜ਼ ਗੈਪ ਜਿਹਾ।
ਚੁਆ ਭਾਈ ਇੱਕ ਨੰਬਰ ਦਾ ਲਗਾ ਇਹਨੂੰ ਵੀ।
ਤੇ ਇਹਦੇ ਕੋਲ ਵੀਰ ਜੀ ਕਿੰਨਾ ਦੁੱਧ ਤਿਆਰ?
ਇਹ ਕੋ ਦੁੱਧ ਭਾਈ ਨੌ ਕਿਲੋ ਹੋਊਗਾ, ਪਰ ਅੱਠ ਕਿਲੋ ਵਧੀਆ ਠੰਡਾ ਕਰਕੇ ਹੋਊਗਾ, ਅੱਠ ਕਿਲੋ ਵਧੀਆ ਪੱਕਾ ਲੀਟਰ ਵਾਲਾ।
ਅੱਛਾ ਅੱਛਾ, ਠੀਕ ਆ।
ਹਾਂ,
ਲਿਆ ਖੋਲੀ ਆ ਫਿਰ ਤੋਰੀਏ।
ਚੋਣ ਭਾਈ ਇੱਕ ਨੰਬਰ ਦੀ ਲੱਗੀ ਜੀ।
ਠੀਕ ਹੈ ਜੀ।
ਹਾਂਜੀ, ਸੀਲ ਆ ਵਧੀਆ।
ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਅੱਠ ਕਿਲੋ ਕਹਿੰਦੇ ਕਿ ਪੱਕਾ ਹੈਗਾ ਤੇ ਮਗਰ ਇਹਦੇ ਕੱਟੀ ਆ।
ਹਾਂਜੀ, ਇਹ ਮੰਗਾ ਠੀਕ ਹੈ।
ਆਹ ਬੱਚੇ ਜਿਹੜੇ ਦੋਵਾਂ ਦੀ।
ਹਾਂਜੀ,
ਤੇ ਇਹਦਾ ਵਿੱਚ ਕੀ ਰੱਖੀਏ ਫਿਰ ਆਪਾਂ ਮੁੱਲ?
ਇਹ ਵੀ ਭਾਈ ਹਾਂ ਨਾ ਹੀ ਆਪਾਂ ਇਕਵੰਜਾ ਹਜ਼ਾਰ ਦੇ ਦਾਂਗੇ, ਪੰਜਾਹ ਦੀ ਹਾਂ ਨਾ ਦੇ ਦਾਂਗੇ ਵੀ।
ਇਕਵੰਜਾ ਹਜ਼ਾਰ ਦੀ। ਅੱਛਾ, ਉਹ ਇਕਵੰਜਾ ਦੀ ਤੇ ਪੰਜਾਹ ਦੀ, ਤੇ ਜੋੜਾ ਲੱਖ ਦਾ।
ਹਾਂ, ਪੰਜਾਹ ਦੀ ਜੋੜਾ ਦੋ ਗ੍ਰਾਮ ਦਾ ਕੱਲੀ ਕੱਲੀ ਖੜਨੀ, ਦੋ ਦੋ ਕਿੱਥੋਂ ਜਾਂਦੀਆਂ ਅੱਜ ਕੱਲ੍ਹ ਸਮੇਂ ਦੇ ਹਿਸਾਬ ਦੇ ਨਾਲ ਜਿੱਦਾਂ ਤੇਜ਼ ਕੰਮ ਆ।
ਠੀਕ ਹੈ। ਅੱਛਾ, ਤੇ ਆ ਬੱਚੇ ਤੋਂ ਬਿਨਾਂ ਜੇ, ਬਾਕੀ ਰੰਗ ਰੂਪ ਦੀ ਤੇ ਇਹ ਵੀ ਸੋਹਣੀ ਆ।
ਹਾਂ, ਇਹ ਇਹ ਬੱਚੇ ਦੇ ਬਿਨਾਂ ਜੀ। ਹਾਂ, ਇੱਕ ਦੁੱਧ ਭਾਈ ਅੱਠ ਕਿਲੋ ਹੀ ਪਰਸੋਂ ਦੀ ਆਈ ਮੇਰੇ ਕੋਲ, ਤੇ ਮੇਰੇ ਕੋਲ ਆ ਕੇ ਦਿਲ ਦੁਲ ਨਹੀਂ ਲਾਈ, ਉਹ ਫੀਡ ਪਾਉਂਦੇ ਟਵਾਣਾ, ਤੇ ਮੈਂ ਤਾਂ ਗਾਈਆਂ ਗੁਈਆਂ ਘੱਟ ਹੀ ਆਉਂਦੀਆਂ ਆਪਣੇ ਕੋਲ ਗੱਭਣਾ ਗੁੱਬਣਾ ਹੀ, ਤੇ ਮੈਂ ਫੀਡ ਫੂਡ ਚੂਰੀ ਜਾਰੀ ਪਾਉਣਾ।
ਅੱਛਾ। ਅੱਛਾ। ਹਾਂਜੀ ਹਾਂਜੀ।
ਇਹਦੇ ਕੋਲ ਦੁੱਧ ਹੁਣ ਸੱਤ ਕਿਲੋ ਹੋਊਗਾ।
ਅੱਛਾ, ਲਿਆ ਫਿਰ ਤੋਰ ਦੋ ਇਹਨਾਂ ਵੀ।
ਹਾਂ, ਘੜੀ ਜੀ ਮੇਰੇ ਕੋਲ ਆਣ ਕੇ ਠੀਕ
ਇਹਦੇ ਥਣ ਦੇਖ ਸਕਦੇ ਲੱਗ ਦੇ।
ਠੀਕ ਹੈ, ਵੇਖੋ ਇਹ ਨਹੀਂ ਕੋਈ ਲੱਤ ਮਾਰਨੀ ਨੇ, ਐਦਾਂ ਹੀ ਬਸ, ਕੋਈ ਵੰਗਾ ਨਹੀਂ, ਇਦਾਂ ਬਜੋ ਥੱਲੇ ਬੱਚੋ।
ਅੱਛਾ, ਠੀਕ। ਬਾਕੀ ਇਹ ਹੈ ਕਿ ਜਿਹੋ ਜਿਹਾ ਰੰਗ ਰੂਪ ਹੈ, ਜੇ ਕੋਈ ਸਾਂਭ ਵਾਲਾ ਲੈ ਜੇ ਤੇ ਸਟਾਲਾ ਸਟੂਲਾ ਪਾਵੇ, ਵੱਧ ਵੀ ਸਕਦੀ ਆ।
ਹਾਂਜੀ, ਤੇ ਗਾਂ ਭਾਈ ਸਟਾਲੇ ਤੁਹਾਨੂੰ ਪਤਾ ਹੀ ਨਾ ਵਧਣਾ ਹੀ ਹੁਣ।
ਆਹ ਤੂੜੀ ਜਿਹੜੀ ਨਜ਼ਰ ਪਾਈ ਹੈ। ਹਾਂਜੀ ਹਾਂਜੀ। ਉਸ ਤਰ੍ਹਾਂ ਜਿਹੜੀ ਫੱਬ ਦੀ ਵੈੜ ਆ ਜਿਹੜੀ ਹਲੇ।
ਸੋਹਣੀ ਆ ਰੰਗ ਬਾਜ ਪੂਰੀ ਵਧੀਆ ਜੇ, ਬਹੁਤ ਖੁੱਲਾ ਆ, ਉਸੀ ਤੇਜ਼ ਹੈ।
ਆ ਜਾਓ। ਕੀ ਰੱਖੀਏ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਇਹ ਭਾਈ ਦੇ ਦਾਂਗੇ ਸਾਢੇ ਪੰਦਰਾਂ ਹਜ਼ਾਰ ਦੀ।
ਸਾਢੇ ਪੰਦਰਾਂ ਹਜ਼ਾਰ ਦੀ,
ਹਾਂ ਨਾ ਹੀ ਸਾਢੇ ਪੰਦਰਾਂ, ਪੰਦਰਾਂ ਦੀ ਹਾਂ ਨਹੀਂ ਦਵਾਂਗੇ।
ਤੇ ਦੁੱਧ ਸੱਤ ਕਿੱਲੋ ਚਵਾ ਦੋਗੇ?
ਸੱਤ ਕਿਲੋ ਆ ਕੰਡਿਆ ਦੁੱਧ ਲੀਟਰ ਮਾਰ ਕੇ, ਜੇ ਕੋਈ ਚੰਗੀ ਸੇਵਾ ਵੀ ਦੁੱਧ ਦਸ ਕਿਲੋ ਕਰ ਦੂ ਆਰਾਮ ਨਾਲ।
ਠੀਕ ਹੈ ਜੀ। ਉਹ ਤਰ੍ਹਾਂ ਚਾਰੂ ਚੂਰੂ ਪੂਰੀ ਆ ਹਨਾ।
ਹਾਂ, ਬਹੁਤ ਮਿਹਰਬਾਨੀ ਜੀ।
ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਆਪਣੀ ਇੱਥੇ ਆ ਕੇ ਕੋਈ ਤਸੱਲੀ ਕਰਕੇ ਖੜੇ ਨਾ, ਚਵਾਈ ਕਰਕੇ।
ਹਾਂ ਹਾਂਜੀ, ਕਿੰਨੇ ਸੁਣੀਆਂ ਸੁਣੀਆਂ।
ਤਿੰਨੇ ਸੂਈਆਂ ਸਵਾਈਆਂ ਵਾ, ਆਪਣੀ ਇੱਥੇ ਆ ਕੇ ਮਰਜ਼ੀ ਨਾਲ ਵੇਚ ਚਾਖ ਕੇ ਖੜੋ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।